ਰਾਓ ਅੰਬੇਡਕਰ ਜੀ ਦੇ ਬੁੱਤ ਦੇ ਆਲੇ ਦੁਆਲੇ ਜਿਹੜਾ ਖਾਲਿਸਤਾਨ ਦੇ ਨਾਅਰੇ ਲਿਖੇ ਗਏ, ਇਤਰਾਜ਼ਯੋਗ ਸ਼ਬਦ ਲਿਖੇ ਗਏ, ਇੱਥੋਂ ਇਹ ਸਾਬਤ ਹੁੰਦਾ ਕਿ ਜਿਹੜਾ ਦੁਸ਼ਮਣ ਆ, ਜਿਹੜਾ ਸਾਨੂੰ ਜਾਗਰੂਕ ਨਹੀਂ ਹੋਣ ਦੇਣਾ ਚਾਹੁੰਦਾ, ਉਹ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸ਼ਰੇਆਮ ਖਿਲਾਫ ਬੋਲਣ ਲੱਗ ਪਏ। ਪਰ ਅਫਸੋਸ ਦੀ ਗੱਲ ਆ ਕਿ ਸਾਡੇ ਸਮਾਜ ਨੂੰ ਹਜੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਪਤਾ ਨਹੀਂ ਲੱਗ ਸਕਿਆ ਕਿ ਉਹ ਚਾਹੁੰਦੇ ਕੀ ਸੀ, ਉਹ ਕਰਨਾ ਕੀ ਚਾਹੁੰਦੇ ਸੀ। ਕਿਉਂਕਿ ਗੁੱਸਾ ਨਾ ਕਰਿਓ, ਮੈਂ ਸੱਚਾਈ ਦੱਸਣ ਲੱਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਵੋਟ ਦਾ ਹੱਕ ਇਸ ਕਰਕੇ ਲੈ ਕੇ ਦਿੱਤਾ ਸੀ ਕਿ ਅਸੀਂ ਰਾਜ ਭਾਗ ਹਾਸਲ ਕਰ ਸਕੀਏ। ਪਰ ਸਾਡੇ ਸਮਾਜ ਨੇ ਇਹ ਵੋਟ ਦੇ ਹੱਕ ਨੂੰ ਹਜ਼ਾਰ ਹਜ਼ਾਰ, 500-500 ਦੇ ਉੱਤੇ ਵੇਚ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਸੋਚ ਨੂੰ ਖਤਮ ਕਰਨ ਦੀ ਗੱਲ ਕੀਤੀ। ਇਸ ਕਰਕੇ ਜੇ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇਸ ਦੇਸ਼ ਦੇ ਅੰਦਰ ਸੰਵਿਧਾਨ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਆ, ਤਾਂ ਤੁਸੀਂ ਸੁਰੱਖਿਅਤ ਆ। ਜੇ ਇਸ ਦੇਸ਼ ਦੇ ਅੰਦਰ ਸੰਵਿਧਾਨ ਨਹੀਂ, ਤਾਂ ਜਿਹੜਾ ਪਹਿਲੋਂ ਵਾਲਾ ਗੁਲਾਮੀ ਸੀਗੀ ਸਾਡੇ ਗਲਾਂ ਵਿੱਚ ਕੁੱਜੇ ਤਾਂ ਪਿੱਛੇ ਝਾੜੂ, ਉਹ ਦਿਨ ਮੁੜ ਕੇ ਫੇਰ ਆ ਸਕਦਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਜਿਹੜੇ ਇਤਰਾਜ਼ਯੋਗ ਟਿੱਪਣੀਆਂ ਬਾਬਾ ਸਾਹਿਬ ਤੇ ਕਰਦੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਲਾਦ ਜਿਹੜੀ ਆ ਅੱਜ ਪੂਰੇ ਜਿਹੜਾ ਇਸ ਦੇਸ਼ ਦੇ ਅੰਦਰ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਹੈਗੀ ਆ, ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਤੋੜਨ ਦੀ ਗੱਲ ਨਹੀਂ। ਇਸ ਕਰਕੇ ਸਾਥੀਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ, ਆਪਣੇ ਗੁਰੂਆਂ ਮਹਾਪੁਰਸ਼ਾਂ ਨੂੰ, ਜਿਨ੍ਹਾਂ ਨੇ ਸਾਡੇ ਵਾਸਤੇ, ਉਹਨਾਂ ਨੂੰ ਅਸੀਂ ਯਾਦ ਕਰੀਏ ਕਿ ਆਪਣੇ ਦੁੱਖਾਂ ਤਕਲੀਫਾਂ ਦਾ ਹੱਲ ਕਰਨ ਵਾਸਤੇ ਜਿਹੜਾ ਵਾਲਮੀਕ ਤੀਰਥ ਗਿਆਨ ਆਸ਼ਰਮ ਨਾਲ ਜੁੜੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਫਿਰ ਦੁਬਾਰਾ ਸਾਰੇ ਲੰਗਰ ਨੂੰ ਔਰ ਸਾਰੀ ਟੀਮ ਨੂੰ ਜਿਹੜਾ ਲੱਖ ਲੱਖ ਵਧਾਈ ਦਿੰਦਾ। ਇਹ ਪਰਮਾਤਮਾ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਮਹਾਰਾਜ ਜੀ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ ਕਿ ਜਿਹੜਾ ਇਹਨਾਂ ਨੇ ਕੌਮ ਨੂੰ ਇਕੱਠਾ ਕਰਨ ਦਾ ਜਿਹੜਾ ਉਹ ਉਪਰਾਲਾ ਜਿਹੜਾ ਉਹ ਕੀਤਾ। ਔਰ ਇੱਕ ਬੇਨਤੀ ਆ ਕਿ 1 ਮਈ ਨੂੰ ਮਜ਼ਦੂਰ ਡੇ ਦੇ ਉੱਤੇ ਯੁੱਗ ਪੁਰਸ਼ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਤਾਂ ਸਤਿਗੁਰ ਚੌਥੀ ਪਾਤਸ਼ਾਹ ਪੂਰਨਾ ਮਹਾਰਾਜ ਦਾ, ਦੋਨਾਂ ਰਹਿਬਰਾਂ ਦਾ ਅਵਤਾਰ ਦਿਹਾੜਾ ਹੁਸ਼ਿਆਰਪੁਰ ਵਾਲਮੀਕ।
ਬਰਕਤ ਕੁਟੀਆ ਦੇ ਵਿੱਚ ਜਿਹੜਾ ਉਹ ਮਨਾਇਆ ਜਾਂਦਾ। ਔਰ ਤੁਸੀਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ 1 ਮਈ ਨੂੰ ਉੱਥੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤਾਂ ਸੰਤ ਸਤਿਗੁਰੂ ਗੁਰਦਾਈਨਾਥ ਮਹਾਰਾਜ ਜੀ ਵੀ ਪਹੁੰਚ ਰਹੇ ਨੇ। ਸਾਰਿਆਂ ਦਾ ਧੰਨਵਾਦ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬੇ ਕਮਾਲ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਵਿਰਾਜਮਾਨ ਸੰਤ ਗੁਰਦਾਈਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ।
ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੌਮੀ ਚੇਅਰਮੈਨ ਭਗਵਾਨ ਵਾਲਮੀਕਿ ਤੀਰਥ ਗਿਆਨ ਆਸ਼ਰਮ ਤੋਂ ਜੋਗਿੰਦਰ ਸਿੰਘ ਮਾਨ ਜੀ। ਸੋ ਹੁਣ ਆਪਾਂ ਸਾਰੀ ਸੰਗਤ ਨੇ ਬਾਬਾ ਕੁਲਦੀਪ ਜੀ ਦੇ ਕੋਲੋਂ ਸਤਵਾਰ ਦੀ ਬਾਣੀ ਸਰਵਣ ਕਰਨੀ ਹੈ। ਸੋ ਜਦ ਤੱਕ ਉਹ ਆਪਣੇ ਸਾਜ਼ ਸੈੱਟ ਕਰਦੇ ਆ, ਮੈਂ ਬੇਨਤੀ ਕਰਦਾ ਸਾਡੇ ਡਾਕਟਰ ਭੁਪਿੰਦਰ ਸਿੰਘ ਜੀ ਸਿੱਧੂ, ਕੌਮੀ ਜਨਰਲ ਸਕੱਤਰ, ਮੁੱਖ ਪ੍ਰਚਾਰਕ ਭਗਵਾਨ ਵਾਲਮੀਕਿ ਤੀਰਥ ਗਿਆਨ ਆਸ਼ਰਮ ਤੋਂ, ਉਹ ਸਾਡੇ ਕੋਲ ਪਹੁੰਚੇ ਹੈ। ਸੋ 2-4 ਮਿੰਟ ਦੇ ਲਈ ਉਹਨਾਂ ਨੂੰ ਬੇਨਤੀ ਹੈ ਕਿ ਥੋੜੇ ਸਮੇਂ ਵਿੱਚ ਹੀ ਆਪਣੀ ਗੱਲ ਉਹ ਸੰਗਤ ਦੇ ਸਨਮੁਖ ਰੱਖ ਦੇਣ, ਜ਼ਿਆਦਾ ਸਮਾਂ ਨਾ ਲੈਣ। ਡਾਕਟਰ ਭੁਪਿੰਦਰ ਸਿੱਧੂ ਜੀ, ਪ੍ਰਚਾਰ।
ਧੰਨ ਧੰਨ ਸਾਹਿਬੇ ਕਮਾਲ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੀ ਪਾਵਨ ਬਖਸ਼ਿਸ਼, ਸ਼੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਜੀ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੀ ਸਮੁੱਚੀ ਸਾਧ ਸੰਗਤ ਜੀ ਨੂੰ ਜੈ ਭਗਵਾਨ ਵਾਲਮੀਕ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ। ਜੋ ਬੋਲੇ।